ਸਭ ਬਕਵਾਸ ਕਰਦੇ ਨੇ, ਸ਼ਬਦ ਗੁਰੂ, ਫਲਾਨਾ ਗੁਰੂ, ਗੁਰੂ ਮਾਨਿਓ ਗ੍ਰੰਥ, ਸਭ ਬਕਵਾਸ ਹੈ, ਕੱਖ ਨਹੀਂ ਪਤਾ ਕਿਸੇ ਨੂੰ। ਕੋਈ ਕਲੀਅਰ ਤਾਂ ਕਰਕੇ ਦਿਖਾਵੇ ਕੋਈ ਸਵਈਆ, ਕੋਈ ਬਾਣੀ। ਐਵੇਂ ਮਾਰੀ ਜਾਂਦੇ ਸੁਣੀਆਂ ਸੁਣਾਈਆਂ ਹੋਈਆਂ ਗੱਲਾਂ। ਉਹ ਕਹਿੰਦੇ ਜੋ ਗੁਰਬਾਣੀ ਦਾ ਗਿਆਨ ਹੈ, ਇਹਨੂੰ ਪੂਰੇ ਨੂੰ ਪਹਿਲਾਂ ਤਾਂ ਸਮਝੋ, ਫਿਰ ਇਹਦੀ ਰੋਸ਼ਨੀ ਚੱਲੋ। ਕਿਸੇ ਆਦਮੀ ਦੀ ਲੋੜ ਨਹੀਂ ਤੁਹਾਨੂੰ ਹੈਗੀ ਚੱਲਣ ਦੀ। ਆਦਮੀ ਦੀ ਲੋੜ ਹੋਵੇ ਦਰਸ਼ਨ ਹੁੰਦੇ ਰਹਿਣਗੇ, ਜਿਵੇਂ ਉਹ ਕਹਿੰਦੇ ਸਾਨੂੰ ਨਾਨਕ ਦੇ ਦਰਸ਼ਨ ਹੋ ਗਏ। ਉਹ ਦਰਸ਼ਨ ਤਾਂ ਤੈਨੂੰ ਹੋ ਗਏ, ਤੂੰ ਗੁਰਬਾਣੀ ਦੇ ਅਰਥੇ ਪੁੱਛ ਲੈਂਦਾ, ਸਾਨੂੰ ਸਮਝਾ ਦੇ ਨਾਨਕ ਤੋਂ ਪੁੱਛ ਕੇ। ਕਿੱਡੇ ਝੂਠੇ ਬਲੈਕਮੇਲ ਨੇ ਆਦਮੀ। ਜੇ ਕੋਈ ਬਲੈਕਮੇਲਰ ਝੂਠਾ ਕਹੇ ਤਾਂ ਉਹਦਾ ਜਵਾਬ ਨਹੀਂ ਦਿੰਦੇ। ਫਿਰ ਇਹ ਫਿਰ ਆਪਣੀ ਸੰਗਤ ਨੂੰ ਕੀ ਕਹਿੰਦੇ ਜੀ, ਉਹ ਸੰਤਾਂ ਦੀ ਨਿੰਦਿਆ ਹੁੰਦੀ ਹੁੰਦੀ ਹੈ। ਸਾਰੇ ਲੋਕ ਨਿੰਦਿਆ ਕਰਦੇ ਨੇ ਸੰਤਾਂ ਸੰਤਾਂ ਦੀ ਨਿੰਦਿਆ ਨਾਲ ਤਾਂ ਨਿੰਦਕ ਹਮਾਰੇ ਕੱਪੜੇ ਧੋਏ ਚੱਲ। ਉਹ ਕਹਾਂ ਪਾਗਲ ਨੇ, ਉਹਨਾਂ ਦੇ ਚੇਲੇ ਵੀ ਕਿਹੜਾ ਕਹਾਂ ਸਦਾਈ ਨੇ। ਉਹਨਾਂ ਦੇ ਚੇਲੇ ਵੀ ਕੀ ਨੇ ਮੱਥਾ ਟੇਕਣ ਵਾਲੇ, ਉਹਨਾਂ ਨੂੰ ਸਦਾਈ ਨੇ, ਮੂਰਖਾਂ ਦੇ ਘੋਰ ਨੇ। ਉਹ ਮੂਰਖਾਂ ਦੇ ਘੋਰ ਨੇ, ਉਹ ਚੋਰ ਹਰਾਮਖੋਰ ਨੇ, ਦੋਹਾਂ ਦੀ ਚੰਗੀ ਵਧੀਆ ਸੈੱਟ ਬੈਠਿਆ ਹੋਇਆ ਉਹਨਾਂ ਦਾ। ਹਾਂਜੀ।
ਗੁਰੂ ਗੁਰ ਗੁਰ ਕਰੋ ਗੁਰੂ ਹਰ ਪਾਈਐ।
ਗੁਰੂ ਗੁਰ ਜਿਹੜਾ ਸਤਿਗੁਰ ਦਾ ਗਿਆਨ ਉਹਨੂੰ ਰਹਿਬਰ ਬਣਾਓ, ਸਤਿਗੁਰ ਨੂੰ ਬੰਦੇ ਨੂੰ ਰਹਿਬਰ ਨਾ ਬਣਾਓ। ਆਹ ਗੱਲ ਹੈ। ਨਾ ਤਾਂ ਬੰਦਾ ਰਹਿਬਰੀ ਕਰ ਸਕਦਾ, ਨਾ ਗੁਰੂ ਗ੍ਰੰਥ ਰਹਿਬਰੀ ਕਰ ਸਕਦਾ, ਪੋਥੀ ਰਹਿਬਰੀ ਕਰ ਸਕਦੀ। ਤੁਹਾਡੀ ਪੋਥੀ ਤੁਹਾਡੇ ਨਾਲ ਹੋਊਗੀ ਉੱਥੇ। ਇਹਦੇ ਜੋ ਵਸਤੂ ਪਾਈ ਉਹ ਲੈ ਲਓ। ਥਾਲੇ ਥਾਲ 'ਚ ਜਿਹੜੀ ਵਸਤੂ ਹੈ ਨਾ, ਸਤ ਸੰਤੋਖ ਵਿਚਾਰੋ, ਜੇ ਕੋ ਖਾਵੇ ਜੇ ਕੋ ਭੁੰਚੈ ਤਿਸ ਕਾ ਹੋਇ ਆਧਾਰੋ ਹੈ। ਖਾਓਗੇ ਕਿਵੇਂ? ਕੀ ਖਾਓਗੇ? ਕੀ ਖਾਓਗੇ ਚੋਂ? ਉਹ ਤਾਂ ਜੇ ਕੋਈ ਖਾਵੇ ਲਿਖਿਆ। ਫਿਰ ਤੁਸੀਂ ਕਹਿੰਦੇ ਗੁਰੂ, ਉਹ ਕਹਿੰਦੇ ਥਾਲ ਹੈ। ਥਾਲ ਹੈ ਗੁਰੂ ਹੈ। ਥਾਲ 'ਚ ਗਿਆਨ ਗੁਰੂ ਹੈ। ਇਹ ਥਾਲ ਵਿੱਚ ਗਿਆਨ ਗੁਰੂ ਹੈ। ਉਹਦੀ ਉਹਦੀ ਗੱਲ ਹੈ।
ਸਤਿ ਸੰਤੋਖ ਦੀ ਵਿਚਾਰ।
ਸਤ ਸੰਤੋਖ ਦੀ ਵਿਚਾਰ ਹੈ। ਜੇ ਤਾਂ ਸੰਤੋਖ ਆ ਗਿਆ ਪੱਕਾ ਨਾ ਟੁੱਟਣ ਵਾਲਾ, ਜਿੰਨਾ ਮਰਜ਼ੀ ਕੋਈ ਲੋਭ ਲਾਲਚ ਦੇਵੇ, ਫਿਰ ਤਾਂ ਥਾਲ 'ਚੋਂ ਕੁਝ ਖਾ ਕੇ ਹਜਮ ਹੋ ਗਿਆ। ਜੇ ਸੰਤੋਖ ਨਹੀਂ ਆਇਆ, ਆਓ ਫਿਰ ਮੱਥਾ ਹੀ ਟੇਕਿਆ, ਜੋ ਥਾਲ ਦੇ ਦਿੱਤਾ ਕੱਪੜਾ ਹੀ ਦਿੱਤਾ ਹੋਇਆ, ਥਾਲ 'ਚ ਨਹੀਂ ਦੇਖਿਆ ਥੱਲੇ ਕੀ ਹੈ।
ਗੁਰੂ
ਥਾਲ ਦੀ ਪੂਜਾ ਹੁੰਦੀ ਆ, ਉਹ ਪੂਜਾ ਖਾਈ ਜਾਂਦੇ ਨੇ। ਥਾਲ ਨੂੰ ਜਿਹੜਾ ਚੜਾਵਾ ਚੜ੍ਹਦਾ ਉਹ ਖਾਈ ਜਾਂਦੇ ਨੇ। ਥਾਲ 'ਚ ਕੀ ਆ ਉਹ ਨਹੀਂ ਖਾਧਾ, ਥਾਲ ਨੂੰ ਜਿਹੜਾ ਚੜਾਵਾ ਚੜ੍ਹਦਾ ਉਹ ਖਾਈ ਜਾਂਦੇ ਨੇ।
ਗੁਰੂ ਹਰ ਪਾਈਐ।
ਗੁਰੂ ਹਰ ਪਾਈਐ, ਜਿਹੜਾ ਗੁਰੂ ਹੈ ਉਹਦੀ ਪ੍ਰਾਪਤੀ, ਸ਼ਬਦ ਗੁਰੂ ਦੀ ਪ੍ਰਾਪਤੀ, ਗੁਰੂ ਹਰ ਪਾਈਐ। ਹਰ ਦਾ ਜਿਹੜਾ ਗੁਰੂ ਹੈ, ਜਿਹਨੂੰ ਹਰ ਗੁਰੂ ਮੰਦਰ ਕਹੋ, ਸ਼ਬਦ ਗੁਰੂ ਦੀ ਪ੍ਰਾਪਤੀ ਹੋ ਜਾਂਦੀ ਹੈ। ਗੁਰੂ ਹਰ ਦਾ ਗੁਰੂ ਹੈ।
ਹਰ ਪਾਈਐ।
ਫਿਰ ਇੱਕ ਆਪਣਾ ਗੁਰੂ ਹੈ, ਇੱਕ ਹਰ ਦਾ ਗੁਰੂ ਹੈ। ਹਰ ਦਾ ਗੁਰੂ ਕੌਣ ਹੈ? ਸ਼ਬਦ। ਕਿਉਂਕਿ ਹਰ ਨਹੀਂ ਜਾਣਾ, ਜੀਵ ਨੇ ਤਾਂ ਹਰ ਚ ਸਮਾ ਜਾਣਾ, ਇੱਕ ਹੋ ਜਾਣਾ। ਜਾਣਾ ਕਿਹਨੇ ਅੱਗੇ? ਹਰ ਦਾ ਗੁਰੂ ਹੈ ਉਹ ਸ਼ਬਦ ਗੁਰੂ। ਆਪਣਾ ਕਿੱਥੇ ਹੈ? ਆਪਣਾ ਗਿਆਨ ਗੁਰੂ ਹੈ।
ਉਹਦਾ ਸ਼ਬਦ ਗੁਰੂ।
ਆਪਣਾ ਤਾਂ ਗਿਆਨ ਗੁਰੂ ਹੈ, ਉਹਦਾ ਉਹਦਾ ਚੇਤਨ ਗੁਰੂ ਹੈ, ਉਹਦਾ ਸ਼ਬਦ ਗੁਰੂ ਹੈ ਸੱਚਖੰਡ ਵਾਲਾ। ਗਾਹਾਂ ਤਾਂ ਉਹਨੇ ਜਾਣਾ। ਇਹ ਤਾਂ ਦੇਖੋ ਨਾ, ਜਿਹੜਾ ਬੋਹਿਤ ਵਿੱਚ ਬਹਿ ਗਿਆ ਪਤਾ ਜਾ ਕੇ ਵਿੱਚ ਬੋਹਿਤ ਬੈਠਾ, ਗੁਰ ਕੇ ਭਾਣੇ ਜੋ ਚੱਲੇ ਭਾਈ
ਵਿੱਚ ਬਹੁਤ ਬੈਠਾ।
ਵਿੱਚ ਬੋਹਿਤ ਬੈਠਾ, ਆਪਣੇ ਭਾਣੇ ਜੇ ਚੱਲੇ ਵਿਛੜ ਚੋਟਾਂ ਖਾ। ਤੇ ਗੁਰ ਕੇ ਭਾਣੇ ਚੱਲਿਆ, ਗੁਰਬਾਣੀ ਅਨੁਸਾਰ ਚੱਲਿਆ ਤੇ ਬਹੁਤ ਬਹਿ ਗਿਆ ਨਾ। ਤੇ ਅੱਗੇ ਡਰਾਈਵਰ ਕੌਣ ਹੈ? ਅੱਗੇ ਡਰਾਈਵਰ ਤਾਂ ਹਰ ਹੋ ਗਿਆ ਨਾ, ਗੁਰੇ ਹੋਇਆ ਡਰਾਈਵਰ। ਤੇ ਫਿਰ ਉਹ ਤਾਂ ਉਹਦਾ ਗੁਰੂ ਹੋਇਆ, ਆਪਣਾ ਕਾਹਦਾ ਹੋਇਆ? ਉਹ ਸਾਬਤ ਸੂਰਤ ਦਾ ਗੁਰੂ ਹੈ ਉਹ। ਜਦੋਂ ਇਹ ਅੱਧਾ ਹੈ ਨਾ, ਜਿਹੜਾ ਖੂਹ ਚ ਡਿੱਗਿਆ ਹੋਇਆ ਨਾ ਵਿੱਚ ਮਾਇਆ 'ਚ, ਉਹਦਾ ਤਾਂ ਗਿਆਨ ਗੁਰੂ ਆ ਆਹ ਗੁਰਬਾਣੀ। ਇਹ ਤਾਂ ਬਾਹਰ ਹੀ ਨਿਕਲਿਆ, ਇਹਦਾ ਖੂਹ ਚੋਂ ਬਾਹਰ ਹੀ ਕੱਢਦਾ ਉਹਨੂੰ, ਮਾਇਆ ਚੋਂ ਬਾਹਰ ਹੀ ਕੱਢਦਾ। ਤੇ ਗਾਹਾਂ ਦਾ ਉਹਨੇ ਜਾਣਾ ਫਿਰ ਦੂਏ ਨੇ ਲੈ ਕੇ, ਗਾਹਾਂ ਦਾ ਡਰਾਈਵਰ ਉਹ ਹੈ, ਇਹ ਨਹੀਂ ਹੈਗਾ। ਇਹਦਾ ਕੰਮ ਮੁੱਕ ਲਿਆ ਫਿਰ। ਉਹਦਾ ਗਾਹਾਂ ਦਾ ਫਿਰ ਉਹ ਹੈ, ਉਹ ਨਹੀਂ ਉਗਣਾ। ਸਤਿਗੁਰ ਦਾ ਜਨਮ ਹੋਣਾ, ਜਨਮ ਕਿਹਦਾ ਹੋਣਾ? ਸਤਿਗੁਰ ਦਾ। ਤੇ ਫਲ ਕਿਹਨੂੰ ਲੱਗਣੇ ਨੇ ਉਹਨੂੰ? ਬੋਲਣਾ ਕਿਹਨੇ ਗਾਹਾਂ ਉਹਨੂੰ? ਉਹਨੇ। ਗੁਰਬਾਣੀ ਕਿਹਨੇ ਰਚਣੀ ਉਹਨੇ? ਇਹਨੇ ਕੀ ਕਰਨਾ? ਇਹ ਇਹਦਾ ਤਾਂ ਹੋਂਦ ਖਤਮ ਹੈ, ਇਹਦਾ ਚੁੱਪ ਹੈ। ਅੰਦਰਲੇ ਦਾ ਗੁਰੂ ਸ਼ਬਦ ਗੁਰੂ ਹੈ, ਤੁਰਕੀ ਬਾਣੀ ਗੁਰੂ ਹੈ। ਆ ਜਿਹੜਾ ਮਾਇਆ ਚ ਬੋਲਦਾ ਮਨ ਹੈ, ਇਹਦਾ।